ਜਦੋਂ ਅਸੀਂ ਬਣੇ ਹੋਏ ਸੀ, ਮਾ- ਮੇਰੇ ਮਾਤਾ ਜੀ ਸਾਬਕਾ ਸਰਪੰਚ ਨੇ, ਅਸੀਂ ਤਿੰਨ ਸਾਲ ਦੇ ਵਿੱਚ ਤਕਰੀਬਨ ਤਿੰਨ ਵਾਰੀ ਸੀਵਰ ਮਸ਼ੀਨ ਸਪੈਸ਼ਲ ਉਦੋਂ ਪੁੱਡਾ ਮੋਹਾਲੀ ਤੋਂ ਮੰਗਵਾਈ ਸੀ ਆਪਣੇ ਖਰਚੇ ਤੇ।
ਹੂੰ।
ਸਰ, ਗੱਲ ਪਤਾ ਕੀ ਹੈ, ਜਿਹੜੀ ਪਿੰਡਾਂ ਦੀ ਸੀਵਰ ਹੈ, ਇਹ ਯਾਰ ਸ਼ਹਿਰਾਂ ਦੀ ਸੀਵਰ ਦਾ ਬਹੁਤ ਫਰਕ ਹੈ, ਕਿਉਂਕਿ ਪਿੰਡਾਂ ਦੇ ਵਿੱਚ ਸਾਰੇ ਘਰ ਘਰ ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਮੱਝਾਂ ਨੇ।
ਹੂੰ।
ਇਹਦਾ ਛੇਤੀ ਤੋਂ ਛੇਤੀ ਅਸੀਂ ਤਾਂ ਇੱਕ ਗੱਲ ਕਹਿੰਦੇ ਆ ਵੀ ਮਸਲੇ ਦਾ ਹੱਲ ਕਰਿਆ ਜਾਵੇ। ਇਹਦਾ ਛੇਤੀ ਤੋਂ ਛੇਤੀ ਅਸੀਂ ਤਾਂ ਇੱਕ ਗੱਲ ਕਹਿੰਦੇ ਆ ਵੀ ਮਸਲੇ ਦਾ ਹੱਲ ਕਰਿਆ ਜਾਵੇ। ਪਰਿਵਾਰ ਇਹਨਾਂ ਦਾ ਲੰਘਣ ਜੋਗਾ ਤਾਂ ਹੋ ਜਾਵੇ ਘੱਟੋ ਘੱਟ।
ਬਿਲਕੁਲ।
ਇਹਨਾਂ 'ਚ ਨਾ ਜ਼ਿਆਦਾ ਜੇ ਵੀਹ ਪੱਚੀ ਘਰ ਹੈ, ਉਹਨਾਂ 'ਚੋਂ ਕੁਛ ਦਸ ਪਰਸੈਂਟ ਬੰਦਿਆਂ ਨੂੰ ਕੈਂਸਰ ਦੀ ਵੀ ਪ੍ਰੋਬਲਮ ਹੈ। ਮੇਰਾ ਭਰਾ ਹੈ ਇੱਥੇ ਖੜਾ, ਉਹਦੇ ਡੈਡੀ ਦੀ ਡੈਥ ਇਸੀ ਕਾਰਨ ਹੋਈ ਹੈ। ਜਦੋਂ ਗਲੀਆਂ 'ਚ ਪਾਣੀ ਖੜਦਾ ਤਾਂ ਹੁਣ ਉੱਥੋਂ ਨਿਕਲ ਕੇ ਸੜਕ ਪਰ ਆ ਗਿਆ, ਹੁਣ ਇਹ ਸੜਕ ਵਾਲਿਆਂ ਦੀ ਵਾਰੀ ਹੈ।
ਇਹ ਦੋ ਤਿੰਨ ਸਾਲ ਤੋਂ ਹੈ ਜੀ। ਪਹਿਲਾਂ ਜਿਹੜੀ ਪੁਰਾਣੀ ਪੰਚਾਇਤ ਸੀ ਜੀ, ਉਹਦੇ ਅੰਦਰ ਗਲੀਆਂ 'ਚ ਪਾਣੀ ਖੜਦਾ ਸੀ ਜੀ।
ਜੀ।
ਪੁਰਾਣੀ ਪੰਚਾਇਤ ਨੇ ਗਲੀਆਂ ਬਣਾਤੀਆਂ, ਉਹ ਗਲੀਆਂ ਉੱਚੀਆਂ ਹੋਣ ਨਾਲ ਤੇ ਪਾਣੀ ਜਿਹੜਾ ਸੜਕ ਤੇ ਆ ਗਿਆ ਜੀ।
ਹੂੰ।
ਸਰਪੰਚ ਸਾਹਿਬ ਨੂੰ ਅਸੀਂ ਕਈ ਵਾਰੀ ਕਹਿ ਚੁੱਕੇ ਪਿੰਡ ਦੇ ਨੂੰ ਵੀ ਇਹ ਜਿਹੜੀ ਪਾਈਪਲਾਈਨ ਹੈ, ਤੁਸੀਂ ਇਹ ਪਾਈਪਲਾਈਨ ਖੁਲਾਓ।
ਹੂੰ। ਹੂੰ।
ਉਹ ਕਹਿੰਦੇ ਵੀ ਨਹੀਂ, ਅਸੀਂ ਪਾਈਪਲਾਈਨ ਨਹੀਂ ਖੁਲਾਉਣੀ ਜੀ, ਪਹਿਲਾਂ ਅਸੀਂ ਦੂਜੀ ਪਾਈਪਲਾਈਨ ਪਾਉਣੀ ਹੈ ਜਿਹੜੀ ਪਿੰਡ ਤੋਂ ਡੇਢ ਕਿਲੋਮੀਟਰ ਦੂਰ ਹੈ।
ਹੂੰ।
ਜੀ ਜੀ ਚਾਰ ਸਾਨੂੰ ਸਸਪੈਂਡ ਕਰਾਤਾ ਇਹਨਾਂ ਨੇ, ਨਾਲੇ ਮਤੇ ਪਾ ਕੇ ਦਿੱਤੇ ਹੋਏ ਅਸੀਂ। ਇਹ ਪਾਣੀ ਦਾ ਜਿਹੜਾ ਥਾਪਰ ਮਾਡਲ ਦਾ ਟੋਬੇ ਦਾ ਉਹ ਹੈ ਜੀ, ਦੋ ਗਲੀਆਂ ਦੇ ਹੈ ਜੀ, ਮਤੇ ਪਾਏ ਇੱਕ ਸਾਲ ਪਹਿਲਾਂ।
ਹੂੰ। ਹੂੰ।
ਵੀ ਕੌਣ ਕਿਸੇ ਨੂੰ ਸਸਪੈਂਡ ਕਰਾਉਂਦਾ ਹੈ ਤੇ ਕੌਣ ਸਸਪੈਂਡ ਕਰਾ ਸਕਦਾ ਹੈ। ਆਪਣੀਆਂ ਨਲਾਇਕੀਆਂ ਕਾਰਨ ਜਾਂ ਆਪਣੇ ਕਾਰਨਾਂ ਕਰਕੇ ਇਹ ਜਿਹੜੀ ਨੌਬਤ ਹੈ, ਸਸਪੈਂਸ਼ਨ ਦੀ ਨੌਬਤ ਆਪਣੇ ਕਾਰਨਾਂ ਕਰਕੇ ਆਉਂਦੀ ਹੈ। ਜਿਸ ਦਿਨ ਤੋਂ ਮੈਂ ਸਰਪੰਚ ਬਣੀ ਹਾਂ, ਪਹਿਲੇ ਦਿਨ ਤੋਂ, ਉਸ ਦਿਨ ਤੋਂ ਹੀ ਮੇਰੀ ਜਿਹੜੀ ਇਹ ਚਾਰੇ ਮੈਂਬਰ ਸਾਹਿਬਾਨ ਨੇ, ਇਹਨਾਂ ਨੇ ਮੇਰਾ ਕਿਸੇ ਵੀ ਕਾਰਜ ਵਿੱਚ ਸਹਿਯੋਗ ਨਹੀਂ ਦਿੱਤਾ।
ਸਰਪੰਚ ਸਾਹਿਬ ਨੇ ਜਿਹੜੀ ਆਪਣੇ ਘਰ ਦੇ ਨਜ਼ਦੀਕ ਗਲੀ ਹੈ ਉਹ ਤਾਂ ਬਣਾ ਲਈ ਹੈ ਜੀ, ਜਿਹੜੀ ਸਾਡੇ ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ, ਉਹ ਗਲੀ ਛੱਡਤੀ, ਉਹਦੇ ਤੇ ਪਾਣੀ ਖੜਾ ਹੈ ਜੀ ਗਲੀ ਤੇ।
ਹਾਂ। ਹਾਂ। ਹਾਂ।
ਉਹ ਕਹਿੰਦੇ ਵੀ ਨਹੀਂ, ਅਸੀਂ ਇਹ ਗਲੀ ਨਹੀਂ ਬਣਾਉਣੀ। ਫੰਡ ਹੈ ਇਹਨਾਂ ਨੇ ਹੁਣ ਇੱਟਾਂ ਜਿਹੜੀਆਂ ਪੁਰਾਣੀ ਪੰਚਾਇਤ ਦੀਆਂ ਪਈਆਂ ਸੀ ਜੀ, ਇੱਟਾਂ ਚੱਕ ਕੇ ਆਪਣੇ ਘਰ ਦੇ ਨਜ਼ਦੀਕ ਰੱਖੀਆਂ ਹੋਈਆਂ।
ਹੂੰ।
ਉਹ ਜਿੰਨੀ ਗਲੀ ਬਣਦੀ ਉਹਨੂੰ ਉਨੀ ਤਾਂ ਬਣਾਓ ਜੀ ਗੁਰਦੁਆਰਾ ਸਾਹਿਬ ਤੱਕ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਪਿੰਡ ਝਿੰਗੜਾ ਖੜੇ ਹਾਂ। ਮਸਲਾ ਸੀਵਰੇਜ ਦੇ ਓਵਰਫਲੋ ਪਾਣੀ ਦਾ ਹੈ, ਕਾਫੀ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾਉਂਦਾ ਇੱਥੇ ਪਿੰਡ ਦੇ ਹਾਲਾਤ। ਇੱਥੇ ਦੇ ਜੋ ਪਰਿਵਾਰ ਹੈ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਏ ਨੇ, ਪਰ ਇਸ ਮਸਲੇ ਦਾ ਜੋ ਹਾਲੇ ਤੱਕ ਹੱਲ ਨਹੀਂ ਹੋ ਰਿਹਾ। ਹੁਣ ਇਹ ਤੁਸੀਂ ਦੇਖੋ ਜੀ, ਇਹ ਜੋ ਮੇਨ ਸੜਕ ਤੋਂ ਇਹ ਆ ਰਹੀ ਹੈ ਫਿਰਨੀ, ਇਹ ਇਹਨਾਂ ਦੇ ਗੇਟ ਹੈ, ਗੇਟਾਂ ਦੇ ਅੱਗੇ ਪਾਣੀ ਖੜਾ ਹੋਵੇ, ਪਾਣੀ ਦੇ ਵਿੱਚ ਮੱਛਰ, ਬਿਮਾਰੀਆਂ, ਕਈ ਪਰਿਵਾਰਾਂ ਵਿੱਚ ਬਹੁਤ ਬਿਮਾਰ ਨੇ ਤੇ ਇਸ ਦੇ ਨਾਲ ਪਰਿਵਾਰਕ ਬਹੁਤ ਨਰਕ ਭਰੀ ਜ਼ਿੰਦਗੀ ਮਜਬੂਰ ਹੈ ਜਿਉਣ ਲਈ। ਤੇ ਇਸ ਦੇ ਨਾਲ ਹੁਣ ਸਾਡੇ ਨਾਲ ਪਿੰਡ ਵਾਸੀ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਨੇ ਆਪਣਾ ਇਹ ਮੁਸ਼ਕਲਾਂ ਦੱਸਣੀਆਂ ਨੇ।
ਭਾਈ ਸਾਹਿਬ, ਕੀ ਨਾਮ ਹੈ ਜੀ?
ਕਰਮਜੀਤ ਸਿੰਘ ਹੈ ਜੀ।
ਕਿਆ ਹੈ ਮਸਲਾ, ਕਿਆ ਕਾਰਨ, ਕਿਆ ਪਾਣੀ ਖੜਨ ਦਾ ਔਰ ਕਿੰਨੇ ਕੁ ਸਮੇਂ ਤੇ ਹੈ?
ਤਾਂ ਜੀ ਇਹ ਦੋ ਤਿੰਨ ਸਾਲ ਤੋਂ ਹੈ ਜੀ। ਪਹਿਲਾਂ ਜਿਹੜੀ ਪੁਰਾਣੀ ਪੰਚਾਇਤ ਸੀ ਜੀ, ਉਹਦੇ ਅੰਦਰ ਗਲੀਆਂ 'ਚ ਪਾਣੀ ਖੜਦਾ ਸੀ ਜੀ।
ਜੀ।
ਪੁਰਾਣੀ ਪੰਚਾਇਤ ਨੇ ਗਲੀਆਂ ਬਣਾਤੀਆਂ, ਉਹ ਗਲੀਆਂ ਉੱਚੀਆਂ ਹੋਣ ਨਾਲ ਤੇ ਇਹ ਪਾਣੀ ਜਿਹੜਾ ਸੜਕ ਤੇ ਆ ਗਿਆ ਜੀ।
ਹੂੰ। ਸੜਕ ਤੇ ਆ ਗਿਆ।
ਸੜਕ ਤੇ ਆ ਗਿਆ, ਪਰ ਇਹ ਪਾਈਪਲਾਈਨ ਪਈ ਹੋਈ ਹੈ ਜੀ।
ਹੂੰ।
ਸਰਪੰਚ ਸਾਹਿਬ ਨੂੰ ਅਸੀਂ ਕਈ ਵਾਰੀ ਕਹਿ ਚੁੱਕੇ ਪਿੰਡ ਦੇ ਨੂੰ ਵੀ ਇਹ ਜਿਹੜੀ ਪਾਈਪਲਾਈਨ ਹੈ, ਤੁਸੀਂ ਇਹ ਪਾਈਪਲਾਈਨ ਖੁਲਾਓ।
ਹੂੰ। ਹੂੰ।
ਉਹ ਕਹਿੰਦੇ ਵੀ ਨਹੀਂ, ਅਸੀਂ ਪਾਈਪਲਾਈਨ ਨਹੀਂ ਖੁਲਾਉਣੀ ਜੀ, ਪਹਿਲਾਂ ਅਸੀਂ ਦੂਜੀ ਪਾਈਪਲਾਈਨ ਪਾਉਣੀ ਹੈ ਜਿਹੜੀ ਪਿੰਡ ਤੋਂ ਡੇਢ ਕਿਲੋਮੀਟਰ ਦੂਰ ਹੈ, ਪੰਚਾਇਤ ਦੀ ਜਗ੍ਹਾ ਹੈ।
ਹੂੰ। ਅੱਛਾ। ਹੂੰ ਹੂੰ।
ਉਹ ਕਹਿੰਦੇ ਵੀ ਪਹਿਲਾਂ ਉਹ ਪਾਈਪਲਾਈਨ ਪਾਉਣੀ ਅਸੀਂ, ਵੀ ਅੜਵਾਈ ਹੈ ਸਰਪੰਚ ਸਾਹਿਬ ਦੀ ਵੀ ਇਹ ਪਾਈਪਲਾਈਨ ਅਸੀਂ ਬਾਅਦ ਚ ਖੁਲਾਉਣੀ ਹੈ। ਜਿਹੜੇ ਲੋਕ ਹੁਣ ਜ਼ਿੰਦਗੀ ਦੇਖੋ ਇਹਨਾਂ ਦੀ ਕੀ ਹੈ, ਠੀਕ ਹੈ ਜੀ, ਉਹ ਤੋਂ ਬਾਅਦ ਇਹਨਾਂ ਦੇ ਹਾਲ ਦੇਖੋ।
ਹੂੰ। ਹੂੰ ਹੂੰ।
ਅਸੀਂ ਵੀਹ ਵਾਰੀ ਕਹਿ ਲਿਆ ਸਰਪੰਚ ਸਾਹਿਬ ਨੂੰ ਵੀ ਨਹੀਂ, ਪਹਿਲਾਂ ਤੁਸੀਂ ਪਾਈਪਲਾਈਨ ਖੁਲਾਓ।
ਹੂੰ।
ਉਹ ਕਹਿੰਦੇ ਵੀ ਨਹੀਂ, ਅਸੀਂ ਇਹ ਨਹੀਂ ਖੁਲਾਉਣੀ, ਪਹਿਲਾਂ ਜਿਹੜੀ ਨਵੀਂ ਪਾਈਪਲਾਈਨ ਆ ਉਹ ਪਾਉਣੀ ਹੈ। ਉਹ ਡੇਢ ਕਿਲੋਮੀਟਰ ਪਾਈਪਲਾਈਨ ਲੰਬੀ ਪੈਣੀ ਹੈ ਜੀ, ਉਹ ਕਦੋਂ ਪੈਣੀ ਹੈ ਇਹ ਪਤਾ ਨਹੀਂ, ਹਲੇ ਕੋਈ ਗ੍ਰਾਂਟ ਨਹੀਂ ਉਹਦੇ ਬਾਰੇ ਹੈਗੀ, ਕੋਈ ਕੁਝ ਨਹੀਂ ਹੈ।
ਅ, ਵਿਧਾਇਕ ਅਨਮੋਲ ਗਗਨ ਮਾਨ ਜੀ ਤੁਹਾਡੇ ਪਿੰਡ 'ਚ ਕਈ ਵਾਰ ਆ ਚੁੱਕੇ ਆ, ਕਿਆ ਉਹਨਾਂ ਦੇ ਨਹੀਂ ਗੱਲਬਾਤ?
ਹਾਂਜੀ, ਹਾਂਜੀ। ਨਹੀਂ, ਉਹਨਾਂ ਦਾ ਹੀ ਦਬਾਅ ਸਰਪੰਚ ਸਾਹਿਬ ਜਿਹੜੇ ਸਾਨੂੰ ਪੰਚਾਂ ਨੂੰ ਇਹਨਾਂ ਨੇ ਸਸਪੈਂਡ ਕਰਾਇਆ ਜੀ।
ਹੂੰ।
ਉਹ ਕਹਿ ਰਹੇ ਆ ਵੀ ਸਾਨੂੰ ਅਨਮੋਲ ਗਗਨ ਮਾਨ ਜੀ ਦਾ ਦਬਾਅ ਪੈ ਕੇ ਅਫਸਰ ਸਾਰੇ ਕਹਿ ਰਹੇ ਆ ਵੀ ਸਾਨੂੰ ਸਸਪੈਂਡ ਕਰਾਇਆ ਗਿਆ।
ਨਹੀਂ, ਦੋ ਮਿੰਟ, ਇੱਕ ਮਸਲਾ ਤੁਸੀਂ ਨਵਾਂ ਦੱਸਿਆ, ਸਸਪੈਂਡ ਕਰਾਇਆ ਗਿਆ, ਕਿਆ ਕੌਣ ਸਸਪੈਂਡ ਹੋ ਗਿਆ, ਕਿਆ ਕਾਰਨ ਕਿਆ ਹੈ ਜੀ ਇਹ?
ਇਹ ਪੰਚ ਹੈ ਜੀ ਚਾਰ, ਸਾਨੂੰ ਸਸਪੈਂਡ ਕਰਾਤਾ ਇਹਨਾਂ ਨੇ, ਨਾਲੇ ਮਤੇ ਪਾ ਕੇ ਦਿੱਤੇ ਹੋਏ ਅਸੀਂ। ਇਹ ਪਾਣੀ ਦਾ ਜਿਹੜਾ ਥਾਪਰ ਮਾਡਲ ਦਾ ਟੋਬੇ ਦਾ ਉਹ ਹੈ ਜੀ, ਦੋ ਗਲੀਆਂ ਦੇ ਹੈ ਜੀ ਮਤੇ ਪਾਏ ਇੱਕ ਸਾਲ ਪਹਿਲਾਂ ਜੀ।
ਹੂੰ। ਹੂੰ। ਅੱਛਾ।
ਇੱਕ ਸਰਪੰਚ ਸਾਹਿਬ ਨੇ ਜਿਹੜੀ ਆਪਣੇ ਘਰ ਦੇ ਨਜ਼ਦੀਕ ਗਲੀ ਹੈ ਉਹ ਤਾਂ ਬਣਾ ਲਈ ਹੈ ਜੀ, ਜਿਹੜੀ ਸਾਡੇ ਪੁਰਾਣਾ ਗੁਰਦੁਆਰਾ ਸਾਹਿਬ ਹੈ ਜੀ, ਉਹ ਗਲੀ ਛੱਡਤੀ, ਉਹਦੇ ਤੇ ਪਾਣੀ ਖੜਾ ਹੈ ਜੀ ਗਲੀ ਤੇ।
ਹਾਂ। ਹਾਂ। ਹਾਂ।
ਉਹ ਕਹਿੰਦੇ ਵੀ ਨਹੀਂ, ਅਸੀਂ ਇਹ ਗਲੀ ਨਹੀਂ ਬਣਾਉਣੀ ਜੀ।
ਕਿਤੇ ਇਹ ਤਾਂ ਨਹੀਂ ਵੀ ਫੰਡ ਦੀ ਕਮੀ ਹੋਵੇ, ਗ੍ਰਾਂਟ ਨਾ ਹੋਵੇ, ਪੈਸੇ ਨਾ ਹੋਣ?
ਨਹੀਂ, ਫੰਡ ਹੈਗਾ ਹੈ ਜੀ, ਫੰਡ ਹੈ। ਇਹਨਾਂ ਨੇ ਹੁਣ ਇੱਟਾਂ ਜਿਹੜੀਆਂ ਪੁਰਾਣੀ ਪੰਚਾਇਤ ਦੀਆਂ ਪਈਆਂ ਸੀ ਜੀ, ਇੱਟਾਂ ਚੱਕ ਕੇ ਆਪਣੇ ਘਰ ਦੇ ਨਜ਼ਦੀਕ ਰੱਖੀਆਂ ਹੋਈਆਂ।
ਹੂੰ।
ਉਹ ਜਿੰਨੀ ਗਲੀ ਬਣਦੀ ਉਹਨੂੰ ਉਨੀ ਤਾਂ ਬਣਾਓ ਜੀ ਗੁਰਦੁਆਰਾ ਸਾਹਿਬ ਤੱਕ।
ਹੂੰ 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 ਹੂੰ।
ਉਹ ਤਿੰਨ ਹਜ਼ਾਰ ਹੈ, ਉਹ ਚਾਰ ਹਜ਼ਾਰ ਇੱਟ ਹੈ ਜੀ, ਉਹਨੂੰ ਲਾਓ, ਲਾਉਣਾ ਚਾਹੀਦਾ ਸੀ, ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਆਪਣੇ ਵਾਲੀ ਬਣਾ ਲਈ, ਉਹਦੇ ਬਾਅਦ ਦੋ ਹੀ ਦੇਖਾਂਗੇ ਜਦੋਂ ਬਣੂਗੀ।
ਪਰ ਜਿਹੜਾ ਮਸਲਾ ਇਹ ਇਸ ਟਾਈਮ ਤਾਂ ਇਹ ਗੰਦੇ ਪਾਣੀ ਦਾ ਮਸਲਾ ਹੈ, ਗਲੀਆਂ ਨਾਲੀਆਂ ਜਿਹੜੀਆਂ ਬਣਾਉਣਾ ਬਾਅਦ ਦਾ ਕੰਮ, ਪਹਿਲਾਂ ਇਹ ਜਿਹੜਾ ਗਲੀ 'ਚ ਪਾਣੀ ਖੜਾ ਹੈ ਇਹਦੇ ਬਾਰੇ ਤੁਸੀਂ ਵੀ।
ਹਾਂਜੀ, ਇਹਦੇ ਇਹ ਪਾਈਪਲਾਈਨ ਬੰਦ ਹੈ ਜੀ, ਇਹ ਪਾਈਪਲਾਈਨ ਬਲੌਕ ਹੈ ਜੀ ਜਮਾ ਬਿਲਕੁਲ।
ਪਾਈਪਲਾਈਨ ਇਹ ਕ- ਕਾਫੀ ਸਮਾਂ ਹੋ ਗਿਆ ਮੇਰੇ ਖਿਆਲ 'ਚ, ਮੈਂ ਸਾਲ ਡੇਢ ਸਾਲ, ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਇੱਥੇ ਪਾਣੀ ਖੜੇ ਨੂੰ?
ਇਹ ਦੋ ਸਾਲ ਦੇ ਉੱਪਰੇ ਹੋ ਗਿਆ ਜੀ, ਜਦੋਂ ਜਾਂ ਪੁਰਾਣੀ ਪੰਚਾਇਤ ਨੇ ਉਹ ਗਲੀਆਂ ਬਣਾਤੀਆਂ ਜੀ, ਉਸ ਤੋਂ ਬਾਅਦ ਗਲੀਆਂ ਉੱਚੀਆਂ ਹੋ ਗਈਆਂ, ਪਾਣੀ ਸੜਕ ਤੇ ਆ ਗਿਆ ਜੀ।
ਹੂੰ। ਹੂੰ। ਅੱਛਾ, ਪਰ ਇਹਦਾ ਹੱਲ ਨਹੀਂ ਹੋ ਰਿਹਾ।
ਹਾਂਜੀ, ਹੱਲ ਨਹੀਂ ਹੋ ਰਿਹਾ।
ਪਹਿਲਾਂ ਇਹ ਪਿੰਡ ਦੇ ਵਿੱਚ ਸੀਗਾ ਪਾਣੀ, ਹੁਣ ਬਾਹਰ ਆ ਗਿਆ।
ਹਾਂਜੀ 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 ਬਿਲਕੁਲ।
ਹੁਣ ਪ੍ਰਸ਼ਾਸਨ ਨੂੰ ਅਪੀਲ ਕੀ ਹੈ ਜੀ?
ਦੇਖੋ, ਇਹ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ ਜੀ। ਪਹਿਲੀ ਗੱਲ ਤਾਂ ਇਹ ਪਾਈਪਲਾਈਨ ਖੁੱਲ੍ਹ ਜਾਵੇ ਜੀ, ਇਹ ਪਾਣੀ ਨੇ ਤਾਂ ਖੜਨਾ ਹੀ ਨਹੀਂ, ਨਾ ਗਲੀਆਂ 'ਚ ਖੜੇ, ਟੋਭੇ 'ਚ ਜਾਊਗਾ ਜੀ, ਟੋਭੇ 'ਚ ਪਾਣੀ ਜਾ ਰਿਹਾ ਜੀ।
ਹੂੰ।
ਇਹ ਪਾਈਪਲਾਈਨ ਜਿੱਥੇ ਬਲੌਕ ਹੈ ਉਹਨੂੰ ਪਾਈਪਲਾਈਨ ਨੂੰ ਖੁਲਾ ਦੇਣ ਬਸ।
ਬਿਲਕੁਲ। ਸੋ ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਇਹ ਤੁਹਾਡੇ ਫੈਮਿਲੀ ਮੈਂਬਰ ਵੀ ਸਰਪੰਚ ਰਹੇ ਆ ਜੀ?
ਹਾਂਜੀ, ਪੁਰਾਣੀ ਜਿਹੜੇ ਹੈਗੇ ਸਾਬਕਾ ਸਰਪੰਚ ਮੇਰੇ ਮਾਤਾ ਜੀ ਸੀ।
ਜੀ।
ਹਾਂਜੀ, ਉਹ ਉਸ ਟਾਈਮ ਦੇ ਵਿੱਚ ਸਰ ਇਹ ਸਾਰੀਆਂ ਗਲੀਆਂ ਦੇ ਵਿੱਚ ਪਾਣੀ ਖੜਾ ਸੀ ਪਿੰਡ ਦੇ ਵਿੱਚ।
ਹਾਂ।
ਆਪਾਂ ਨੇ ਉਦੋਂ ਕੀ ਕਰਿਆ ਵੀ ਜਿਹੜਾ ਹੈਗਾ ਮਤਾ ਪਾ ਕੇ ਜਦੋਂ ਗਲੀਆਂ ਬਣੀਆਂ ਨੇ ਪੁਰਾਣੀਆਂ, ਉਹਨਾਂ ਦਾ ਗਲੀਆਂ ਦਾ ਮਸਲਾ ਹੱਲ ਹੋ ਗਿਆ। ਪਾਣੀ ਆਪਣਾ ਸੜਕ ਤੇ ਆਣਾ ਸੀਗਾ, ਸਾਨੂੰ ਪਤਾ। ਆਪਣੇ ਕੋਲੇ ਉਸ ਟਾਈਮ ਗ੍ਰਾਂਟ ਸੀਗੀ ਸੱਤ ਲੱਖ ਸੱਤਰ ਹਜ਼ਾਰ ਰੁਪਏ ਦੀ ਗ੍ਰਾਂਟ ਆਈ ਸੀਗੀ ਟੋਬੇ ਦੀ ਸਫਾਈ ਲਈ, ਜਿਹੜੀ ਕਿ ਸਫੀਸ਼ੀਐਂਟ ਨਹੀਂ ਸੀਗੀ।
ਹੂੰ।
ਬਟ ਅਸੀਂ ਉਦੋਂ ਪੰਚਾਇਤ ਦੇ ਵਿੱਚ ਮਤਾ ਪਾ ਕੇ ਜਿੰਨਾ ਪੈਸਾ ਸੀਗਾ ਸਾਡੇ ਕੋਲ ਉਹ ਆਪਾਂ ਨੇ ਲਗਾਇਆ, ਉਹਦੇ ਉੱਤੇ ਹੀ ਲੱਗੇ ਸਾਡੇ ਚਾਲੀ ਪੰਜਾਹ ਹਜ਼ਾਰ ਕੋਲੋਂ ਵੀ ਲੱਗੇ, ਜਿਹੜਾ ਕਿ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਉਹਨਾਂ ਪਾ ਟੋਬਾ ਪੱਟ ਤਾਂ ਹੋ ਗਿਆ ਬਟ ਪ੍ਰੋਪਰ ਨਹੀਂ ਹੋਇਆ।
ਹੂੰ। ਹੂੰ। ਹੂੰ।
ਉਦੋਂ ਅਸੀਂ ਥਾਪਰ ਮਾਡਲ ਦਾ ਜਿਹੜਾ ਹੈਗਾ ਸਾਰੀ ਡਰਾਇੰਗ ਦੇ ਨਾਲ ਆਪਾਂ ਨੇ ਥਾਪਰ ਮਾਡਲ ਦੀ ਜਿਹੜੀ ਜਿੰਨੀ ਆਪਣੀ ਪ੍ਰੋਵੀਜ਼ਨ ਸੀਗੀ ਆਪਾਂ ਨੇ ਸਾਰਾ ਉਹ ਬਣਵਾ ਕੇ ਜਿੰਨੇ ਉਹਦਾ ਬਣਿਆ ਸੀਗਾ ਬਜਟ ਬਣਦਾ ਸੀ ਉਸ ਟਾਈਮ ਬਹੱਤਰ ਲੱਖ ਰੁਪਇਆ, ਜਿਹੜਾ ਕਿ ਉਹਨਾਂ ਨੇ ਪਾਸ ਕੀਤਾ ਗਿਆ ਸੀ ਛਪੰਜਾ ਲੱਖ ਰੁਪਇਆ।
ਹੂੰ।
ਪੈਸੇ ਦੀ ਜਿਹੜੀ ਗ੍ਰਾਂਟ ਹੈ ਤੁਹਾਡੇ ਸਾਡੇ ਕੋਲ ਦੁਬਾਰਾ ਆਈ ਨਹੀਂ। ਸਾਡੇ ਕੋਲ ਸੱਤ ਲੱਖ ਰੁਪਇਆ ਜਿਹੜਾ ਸਾਢੇ ਸੱਤ ਲੱਖ ਆਇਆ ਸੀ ਉਹ ਆਪਾਂ ਨੇ ਟੋਬਾ ਪਟਾਤਾ ਸੀ।
ਹੂੰ।
ਪਰ ਉਸ ਤੋਂ ਬਾਅਦ ਜਦੋਂ ਨਵੀਂ ਪੰਚਾਇਤ ਬਣੀ ਹੈਗੀ ਆ, ਸਰਪੰਚ ਸਾਹਿਬ ਬਣੇ ਨੇ, ਉਸ ਤੋਂ ਬਾਅਦ ਸੀਵਰ ਬਲੌਕ ਹੋ ਗਈ। ਇਹ ਤੁਸੀਂ ਦੇਖਦੇ ਹੋ ਜਿੰਨੀ ਬੂਟੀ ਲੱਗੀ ਹੈ ਇੱਧਰ ਸੀਵਰ ਪਈ ਹੋਈ ਹੈ ਪੁਰਾਣੀ।
ਹੂੰ।
ਹੁਣ ਮਸਲਾ ਕੀ ਸੀ, ਜਿਹੜਾ ਆਪਾਂ ਦਾ ਛਪੰਜਾ ਲੱਖ ਰੁਪਇਆ ਪੁਰਾਣੀ ਪੰਚਾਇਤ ਦੇ ਸਮੇਂ ਪਾਸ ਹੋਇਆ ਸੀ, ਉਹ ਇਹ ਨਵੀਂ ਗ੍ਰਾਂਟ ਦੇ ਵਿੱਚ ਆਇਆ ਹੈਗਾ।
ਹੂੰ।
ਬਾਈ ਲੱਖ ਰੁਪਏ ਦੀ ਗ੍ਰਾਂਟ ਇਹਨਾਂ ਨੂੰ ਮੌਜੂਦਾ ਆ ਚੁੱਕੀ ਹੈ ਜੀ ਥਾਪਰ ਮਾਡਲ ਦੇ ਅਗੇਂਸਟ।
ਹੂੰ,
ਪਰ ਹੁਣ ਨਵੀਂ ਪੰਚਾਇਤ ਜਿਹੜੀ ਬਣੀ ਹੋਈ ਹੈ, ਸਰਪੰਚ ਸਾਹਿਬ ਦਾ ਕਹਿਣਾ ਸੀਵਰ ਖੁਲਾ ਨਹੀਂ ਰਹੇ ਪੁਰਾਣੀ। ਇਹਨਾਂ ਦਾ ਕਹਿਣਾ ਕਿ ਉਰੇ ਤੋਂ ਡੇਢ ਕਿਲੋਮੀਟਰ ਜਿਹੜਾ ਅੱਗੇ ਪੁਰਾਣਾ ਸ਼ਾਮ- ਸ਼ਾਮਲਾਟ ਜਗ੍ਹਾ ਪਈ ਹੈ, ਪਹਿਲਾਂ ਉੱਥੇ ਪਾਈਪਲਾਈਨ ਪਾਈ ਜਾਵੇ।
ਹੂੰ।
ਜਦ ਕਿ ਮੌਜੂਦਾ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਾਣੀ ਹੁਣ ਨਰਕ ਭਰੀ ਜ਼ਿੰਦਗੀ 'ਚ ਖੜੇ।
ਹੂੰ।
ਇੱਧਰ ਟਿਊਸ਼ਨ ਵਾਲਾ ਘਰ ਵੀ ਹੈਗਾ, ਉਹ ਵੀ ਆਪਣੇ ਇੱਥੇ ਆਏ ਨਹੀਂ ਹੈਗੇ।
ਹੂੰ।
ਉਹਨਾਂ ਨੂੰ ਮੈਸੇਜ ਜ਼ਰੂਰ ਲਗਾ ਦਿੱਤਾ ਸੀਗਾ, ਪਰ ਉਹਨਾਂ ਦੇ ਇੱਥੇ ਤਕਰੀਬਨ ਪੈਂਤੀ ਤੋਂ ਚਾਲੀ ਬੱਚੇ ਸਟੂਡੈਂਟ ਜਾਂਦੇ ਨੇ, ਬੱਚੇ ਪੈਰ ਮਾਰਦੇ ਜਾਂਦੇ ਨੇ।
ਹੂੰ।
ਮੈਂ ਮੈਸੇਜ ਦੋ ਵਾਰੀ ਲਗਾ ਚੁੱਕਿਆ, ਪਰ ਉਹ ਆਏ ਨਹੀਂ ਕਿਉਂਕਿ ਉਹ ਦੂਜੀ ਪੰਚਾਇਤ ਦੇ ਨਾਲ ਹੈ, ਉਹਨਾਂ ਨਾਲ ਮੋਹ ਪਿਆਰ ਹੈ।
ਹੂੰ, ਹੂੰ। ਹੂੰ।
ਠੀਕ ਹੈ ਜੀ, ਆਪਾਂ ਮੈਸੇਜ ਸਾਰਿਆਂ ਨੂੰ ਲਗਾਤਾ ਸੀਗਾ ਕਿਉਂਕਿ ਮਸਲਾ ਉਰੇ ਇੱਕ ਜਣੇ ਦਾ ਨਹੀਂ ਹੈਗਾ।
ਹੂੰ।
ਮੇਰੇ ਫਾਦਰ ਸਾਹਿਬ ਖੁਦ ਬਿਮਾਰ ਹੈ, ਤਿੰਨ ਮਹੀਨੇ ਤੋਂ ਅਸੀਂ ਫੋਰਟਿਸ ਲੈ ਕੇ ਜਾ ਰਹੇ ਹਾਂ।
ਹੂੰ।
ਉਹਨਾਂ ਦਾ ਪੈਰ ਗਲ ਗਿਆ ਕਿਉਂਕਿ ਪਾਣੀ ਲੱਗ ਗਿਆ ਸੀ ਗੰਦਾ।
ਹੂੰ।
ਠੀਕ ਹੈ ਜੀ, ਉਹਨਾਂ ਦੀ ਰਿਪੋਰਟਸ ਵਗੈਰਾ ਹੁਣ ਮੈਂ ਡੀਸੀ ਪੋਰਟਲ ਤੇ ਕੱਲ ਨੂੰ ਸਾਰੀ ਪੰਚਾਇਤ ਦੇ ਅਸੀਂ ਸਾਈਨ ਕਰਵਾ ਕੇ ਡੀਸੀ ਪੋਰਟਲ ਤੇ ਵੀ ਪਾਵਾਂਗੇ, ਕਿਉਂਕਿ ਡੀਸੀ ਸਾਹਿਬ ਦੀ ਨੌਲੇਜ ਚ ਲਿਆਵਾਂਗੇ, ਕਿਉਂਕਿ ਮਸਲਾ ਹੁਣ ਪੰਚਾਇਤ ਦਾ ਜਿਹੜਾ ਹੈਗਾ ਇਹ ਤਾਂ ਇੱਕ ਤਰਫਾ ਪਾਰਟੀਬਾਜ਼ੀ ਦੇ ਹਿਸਾਬ ਨਾਲ ਚੱਲ ਰਿਹਾ, ਕਿਉਂਕਿ ਸਰਪੰਚ ਸਾਹਿਬ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਚਾਇਤ ਸਾਡਾ ਮੈਂ ਪੰਚ ਮੈਂਬਰ ਸਾਥ ਨਹੀਂ ਦਿੰਦੇ, ਜਦ ਕਿ ਇਹਨਾਂ ਵੱਲੋਂ ਲੋਹੜੀ ਦੇ ਤਕਰੀਬਨ ਬਾਰਾਂ ਤਰੀਕ, ਲੋਹੜੀ ਤੋਂ ਇੱਕ ਦਿਨ ਪਹਿਲਾਂ ਮਤਾ ਪਾਇਆ ਗਿਆ ਸੀ।
ਹੂੰ। ਹੂੰ। ਹੂੰ।
ਬੀਡੀਪੀਓ ਆਫਿਸ ਆ ਬੁਲਾ ਕੇ ਇਹਨਾਂ ਵੱਲੋਂ ਸਾਰੀ ਪੰਚਾਇਤ ਨੇ ਸਾਈਨ ਕੀਤੇ ਹੋਏ ਨੇ ਕਿ ਥਾਪਰ ਮਾਡਲ ਨੂੰ ਜਿਹੜਾ ਹੈਗਾ ਤੁਸੀਂ ਸ਼ੁਰੂ ਕੀਤਾ ਜਾਵੇ, ਜਿਹੜੀ ਬਾਈ ਲੱਖ ਰੁਪਏ ਦੀ ਗ੍ਰਾਂਟ ਹੈ।
ਹੂੰ। ਹੂੰ।
ਪਰ ਉਸ ਤੋਂ ਫਿਰ ਵੀ ਮਹੀਨਾ ਬੀਤ ਗਿਆ, ਹੁਣ ਤੱਕ ਕੋਈ ਵੀ ਸੀਵਰ ਬਲੌਕ ਬਲੌਕੇਜ ਵੀ ਨਹੀਂ ਖਲਵਾਈ ਗਈ ਤੇ ਉਹੀ ਮਸਲਾ ਉੱਥੇ ਹੀ ਚੱਲਦਾ।
ਹੂੰ।
ਤੇ ਕੱਲ ਇਹਨਾਂ ਨੂੰ ਬਾਏ ਪੋਸਟ ਲੈਟਰ ਆਏ ਨੇ ਕਿ ਚਾਰੋਂ ਸਸਪੈਂਡ ਕਰ ਦਿੱਤੇ ਗਏ ਨੇ ਪੰਚ।
ਪਾਣੀ ਦਾ।
ਕਾਰਨ ਕਿਉਂ ਹੈ ਸਸਪੈਂਡ ਕਰਨ ਹੋਣ ਦਾ?
ਸਰ, ਉਹੀ ਮਸਲਾ ਕੀ ਹੈ ਕਿ ਕੰਮ ਕਰਵਾ ਨਹੀਂ ਰਹੇ।
ਹੂੰ।
ਮਸਲਾ ਉਹੀ ਬਣਿਆ ਹੋਇਆ ਹੈ ਜਿਹੜਾ ਪੰਚਾਇਤੀ ਹੁੰਦਾ ਹੈਗਾ, ਸਿਆਸੀ ਮਸਲਾ ਕਿ ਇੱਧਰ ਦੇ ਸਾਡੇ ਪੰਚ ਨਹੀਂ, ਅਸੀਂ ਪੰਚ ਆਪਣੀ ਪ੍ਰਧਾਨਗੀ ਦਾ ਹਿਸਾਬ ਕਰਨਾ ਹੈ। ਕੋਈ ਇਹਨਾਂ ਦਾ ਮਸਲੇ ਦਾ ਹੱਲ ਹੀ ਨਹੀਂ ਕਰ ਰਹੇ, ਜਦ ਕਿ ਪੰਚਾਂ ਨੇ ਸਾਈਨ ਕਰਕੇ ਮਤਾ ਪਾਇਆ ਹੋਇਆ। ਹੁਣ ਆਰਟੀਆਈ ਵੀ ਪਾਈ ਹੋਈ ਹੈ ਅਸੀਂ ਕਿ ਜਿਹੜਾ ਹੈਗਾ ਪੰਚਾਂ ਦਾ ਜਿਹੜਾ ਮਤਾ ਪਾਇਆ ਹੋਇਆ, ਉਹਦੀ ਕਾਪੀ ਸਾਰਿਆਂ ਨੂੰ ਦਿਖਾਈ ਜਾਵੇ, ਕਿਉਂਕਿ ਜਿਹੜਾ ਪੰਚਾਇਤ ਦਾ ਰਜਿਸਟਰ ਹੈਗਾ ਉਹ ਸਰਪੰਚ ਸਾਹਿਬ ਕੋਲ ਹੈ, ਪੰਚਾਂ ਨੇ ਦੱਸਿਆ ਗਿਆ ਹੈ ਸਾਨੂੰ।
ਹੂੰ। ਹੂੰ ਹੂੰ ਉਹ ਕਈ ਵਾਰ ਇਹ ਹੋ ਜਾਂਦਾ ਵੀ ਜਿੱਦਾਂ ਅਹ, ਸ- ਅਹ, ਦੂਜੇ ਸਰਪੰਚ ਸਾਹਿਬ ਦੂਜੀ ਪਾਰਟੀ ਹੈ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਜਿੱਦਾਂ ਹੁਣ ਤੁਸੀਂ ਕਹਿੰਦੇ ਸੀਵਰੇਜ ਬਲੌਕ ਹੋ ਗਈ, ਕਿਆ ਪਤਾ ਉਹ ਕਹਿੰਦੇ ਵੀ ਆਪ ਬਲੌਕ ਕਰਕੇ ਤੁਸੀਂ ਏਦਾਂ ਕਰਦੇ ਹੋਣ।
ਹਾਂਜੀ
ਇਹ ਚੀਜ਼ਾਂ ਦਾ ਕਈ ਵਾਰ ਨਾ ਪਾਰਟੀਬਾਜ਼ੀ ਦੇ ਸਿਆਸਤ ਦੀ ਭੇਂਟ ਚੜ ਗਿਆ ਪਿੰਡ ਇਹ।
ਸਰ, ਗੱਲ ਪਤਾ ਕੀ ਹੈ, ਜਿਹੜੀ ਪਿੰਡਾਂ ਦੀ ਸੀਵਰ ਹੈ, ਇਹ ਹਰ ਸ਼ਹਿਰਾਂ ਦੀ ਸੀਵਰ ਦਾ ਬਹੁਤ ਫਰਕ ਹੈ, ਕਿਉਂਕਿ ਪਿੰਡਾਂ ਦੇ ਵਿੱਚ ਸਾਰੇ ਘਰ ਘਰ ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਮੱਝਾਂ ਨੇ।
ਹੂੰ। ਹੂੰ।
ਉਹਨਾਂ ਦਾ ਅੱਜ ਕੱਲ੍ਹ ਕੀ ਹੈ, ਝਾੜੂ ਮਾਰਿਆ ਗੋਬਰ ਵਿੱਚ ਹੀ ਆ ਜਾਂਦਾ ਹੈ। ਉਹਦੇ ਨਾਲ ਬਲੋਕੇਜ ਜਿਹੜੀ ਹੈਗੀ ਗੋਬਰ ਨਾਲ ਛੇਤੀ ਹੁੰਦੀ ਹੈ।
ਹਾਂ।
ਜਦੋਂ ਅਸੀਂ ਬਣੇ ਹੋਏ ਸੀ, ਮਾ- ਮੇਰੇ ਮਾਤਾ ਜੀ ਸਾਬਕਾ ਸਰਪੰਚ ਨੇ, ਅਸੀਂ ਤਿੰਨ ਸਾਲ ਦੇ ਵਿੱਚ ਤਕਰੀਬਨ ਤਿੰਨ ਵਾਰੀ ਸੀਵਰ ਮਸ਼ੀਨ ਸਪੈਸ਼ਲ ਉਦੋਂ ਪੁੱਡਾ ਮੋਹਾਲੀ ਤੋਂ ਮੰਗਵਾਈ ਸੀ ਆਪਣੇ ਖਰਚੇ ਤੇ, ਜਿਹਦਾ ਕੋਈ ਵੀ ਜਿਹੜਾ ਹੈਗਾ ਪੰਚਾਇਤ 'ਚ ਕੋਈ ਖਰਚਾ ਨਹੀਂ।
ਹੂੰ। ਹੂੰ। ਹੂੰ।
ਮੇਰਾ ਚਾਲੀ ਹਜ਼ਾਰ ਰੁਪਇਆ ਲੱਗਿਆ ਸੀ, ਉਹ ਮੈਂ ਖੁਦ ਮੰਗਵਾਈ ਸੀਗੀ।
ਹੂੰ। ਹੂੰ।
ਤਿੰਨ ਵਾਰੀ ਸੀਵਰ ਸਾਫ਼ ਕਰਵਾਈ ਹੈਗੀ ਹੈ, ਸਾਰੇ ਪਿੰਡ ਨੂੰ ਪਤਾ ਹੈ, ਉਦੋਂ ਪਾਣੀ ਅਸੀਂ ਸਾਫ਼ ਕਰਵਾਇਆ।
ਹੂੰ। ਹੂੰ।
ਪਰ ਇਹਨਾਂ ਦੀ ਜਦੋਂ ਦੀ ਪੰਚਾਇਤ ਬਣੀ ਹੈ, ਇਹਨਾਂ ਨੇ ਇੱਕ ਵਾਰੀ ਵੀ ਸੀਵਰ ਸਾਫ਼ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਕੀਤੀ। ਤੁਸੀਂ ਦੇਖ ਸਕਦੇ ਹੋ, ਇਹ ਬੂਟੀ, ਇਹਦੇ ਥੱਲੇ ਸੀਵਰ ਲਾਈਨ ਹੈ, ਇਹ ਗਟਰ ਹੈਗਾ।
ਇਹ ਕਿੰਨੇ ਇੰਚੀ ਹੈ ਪਾਈਪ, ਕਿੰਨੇ ਇੰਚੀ ਪਾਇਆ?
ਪਾਈਪ ਜਿਹੜੀ ਪਈ ਹੋਈ ਹੈ ਸਰ, ਪੁਰਾਣੀ ਪਈ ਹੈ ਦੋ ਹਜ਼ਾਰ ਬਾਰਾਂ ਦੀ, ਉਹ ਪਟੀਸ਼ਨ ਪਈ ਹੋਈ ਹੈ ਹਰੀ ਸਿੰਘ ਦੇ ਨਾਮ ਤੋਂ, ਮੇਰੇ ਫਾਦਰ ਸਾਹਿਬ ਦੇ ਨਾਮ ਤੋਂ ਹੀ ਪਾਈ ਸੀ।
ਹੂੰ। ਹੂੰ ਹੂੰ ਹੂੰ।
ਜਦੋਂ ਸੀਵਰ ਪਈ, ਦੋ ਹਜ਼ਾਰ ਤੇਰਾਂ ਦੇ ਵਿੱਚ ਸੀਵਰ ਪਈ ਹੈ, ਉਹ ਡੀਸੀ ਸਾਹਿਬ ਦੇ ਹੁਕਮ ਦੇ ਅਗੇਂਸਟ ਜਿਹੜੇ ਹੈਗੇ ਤਾਂ ਇਹ ਸੀਵਰ ਪਈ ਸੀ।
ਹੂੰ।
ਜਿਹੜੀ ਪਾਈਪਲਾਈਨ ਪਈ ਹੈ, ਪੁਰਾਣੀ ਪਈ ਹੋਈ, ਅੱਠ ਇੰਚੀ ਪਈ ਹੈ।
ਕਿਆ ਇਹ ਅ, ਇਹਦੇ ਸਾਈਜ਼ ਵਧਾਉਣ ਦੀ ਵੀ ਤੁ- ਦਰਖਾਸਤ ਹੈ ਤੁਹਾਡੇ ਵੱਲੋਂ ਕਹਿ ਸਕਦੇ?
ਸਰ, ਸਾਈ ਵਧਾਉਣ ਦਾ ਨਹੀਂ, ਪਹਿਲਾਂ ਤਾਂ ਕਾਰਨ ਹੈਗਾ ਕਿ ਇਹਨੂੰ ਸਾਫ਼ ਕਰਾਇਆ ਜਾਵੇ।
ਸਾਫ਼ ਕਰਾਇਆ ਜਾਵੇ।
ਜਦੋਂ ਕਿ ਸਾਫ਼ ਹੋ ਜਾਵੇ, ਇੱਕ ਵਾਰੀ ਪਾਣੀ ਚੱਲਦਾ ਹੋਵੇ, ਉਸ ਤੋਂ ਬਾਅਦ ਜਿਹੜਾ ਹੈਗਾ ਥਾਪਰ ਮਾਡਲ ਲਿਆਂਦਾ ਹੋਇਆ, ਜਿਹਦੀ ਆਪਾਂ ਕੋਲੇ ਬਜਟ ਵੀ ਆ ਚੁੱਕਿਆ, ਪਹਿਲੀ ਇੰਸਟਾਲਮੈਂਟ ਬਾਈ ਲੱਖ ਰੁਪਏ ਦੇ ਤਕਰੀਬਨ ਪੰਚਾਇਤ ਵੱਲੋਂ ਦੱਸਿਆ ਜਾ ਰਿਹਾ ਹੈ, ਜਿਹਦੇ ਉੱਤੇ ਪੰਚਾਇਤ ਮੈਂਬਰਾਂ ਨੇ ਸਾਈਨ ਕੀਤੇ ਹੋਏ ਨੇ।
ਹੂੰ। ਅੱਛਾ, ਇੱਕ ਗੱਲ ਹੋਰ ਹੈ ਜੀ, ਸਰਪੰਚ ਸਾਹਿਬ ਨੂੰ ਕਿੰਨੀ ਕੁ ਵਾਰ ਤੁਸੀਂ ਅ, ਗੁਹਾਰ ਲਗਾ ਚੁੱਕੇ ਹੋ ਇਸ ਬਾਬਤ?
ਹਾਂਜੀ ਸਰ, ਸਰਪੰਚ ਸਾਹਿਬ ਨੂੰ ਤਾਂ ਇਧਰੋਂ ਘੁੰਮ ਕੇ ਜਾਈਦਾ, ਜਦੋਂ ਵੀ ਗੱਡੀ ਦੇ ਸਾਹਮਣੇ ਦਿਖਦੇ ਆ, ਬਾਹਰ ਖੜੇ ਮਿਲਦੇ ਆ, ਆਪਾਂ ਨਾਲ ਹੀ ਉਹਨਾਂ ਨੂੰ ਕਹੀਦਾ ਵੀ ਭਾਈ ਮਸਲੇ ਦਾ ਹੱਲ ਕਰੋ।
ਹੂੰ। ਹੂੰ। ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਜਦੋਂ ਸਸਪੈਂਡ ਕਰਤੇ ਆਪਾਂ ਨੇ ਪੰਚ, ਫੇਰ ਦੇਖਾਂਗੇ।
ਹੂੰ।
ਕਿ ਪੰਚਾਂ ਨੂੰ ਸਸਪੈਂਡ ਕਰੇ ਨਾਲ ਹੀ ਪਾਣੀ ਖੁੱਲਣਾ ਹੈ, ਜਦ ਕਿ ਇਹਨਾਂ ਦਾ ਏਕਾ ਬਣਾ ਕੇ ਪਿੰਡ ਨੂੰ ਸਫਾਈ ਦੇ ਵੱਲ ਤੋਰਿਆ ਜਾਣਾ ਚਾਹੀਦਾ, ਪਰ ਉਹ ਮਸਲੇ ਦਾ ਕੋਈ ਹੱਲ ਨਹੀਂ ਹੋ ਚੁੱਕਿਆ।
ਹੂੰ ਹੂੰ।
ਜਦੋਂ ਦੀ ਪੰਚਾਇਤ ਬਣੀ ਹੈ, ਡੇਢ ਤੋਂ ਦੋ ਸਾਲ ਹੋ ਗਏ, ਇਹੀ ਉਦੋਂ ਦਾ ਹੀ ਪਾਣੀ ਖੜਾ ਹੈ।
ਹੂੰ। ਹੂੰ। ਹੂੰ।
ਉਹਨਾਂ ਵੱਲੋਂ ਕੋਈ ਵੀ ਇਹ ਦੇਖੋ, ਤੁਸੀਂ ਆਪਣੇ ਆਪ ਦੇਖ ਸਕਦੇ ਹੋ ਕਿੰਨੀ ਕਿੰਨੀ ਬੂਟੀ ਖੜੀ ਹੈ। ਜੇ ਬੂਟੀ ਵੀ ਪੱਟੀ ਹੁੰਦੀ ਸੀਵਰ ਲਾਈਨ ਤਾਂ ਅਲੱਗ ਗੱਲ ਹੈ ਵੀ ਸਾਫ਼ ਕਰਨ ਦੀ ਆ, ਬੂਟੀ ਵੀ ਉਦਾਂ ਹੀ ਖੜੀ ਹੈ।
ਹੂੰ।
ਕੋਈ ਇਹਨਾਂ ਵੱਲੋਂ ਸੋਲੂਸ਼ਨ ਦਾ ਕੋਈ ਕੁਝ ਨਹੀਂ ਕੀਤਾ ਜਾ ਰਿਹਾ ਜੀ।
ਛੇਤੀ ਤੋਂ ਛੇਤੀ ਅਸੀਂ ਤਾਂ ਇੱਕ ਗੱਲ ਕਹਿੰਦੇ ਹਾਂ ਵੀ ਮਸਲੇ ਦਾ ਹੱਲ ਕਰਿਆ ਜਾਵੇ, ਹੋਰ ਸਾਨੂੰ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ।
ਮੇਨ ਚੀਜ਼ ਹੈ ਕਿ ਸਫਾਈ ਕਰਵਾਈ ਜਾਵੇ।
ਬਸ ਸਫਾਈ ਕਰਵਾ ਦਿਓ।
ਇਹਨਾਂ ਦਾ ਲੰਘਣ ਜੋਗਾ ਤਾਂ ਹੋ ਜਾਵੇ ਘੱਟੋ ਘੱਟ।
ਬਿਲਕੁਲ ਬਿਲਕੁਲ ਬਿਲਕੁਲ।
ਛੋਟੇ ਛੋਟੇ ਬੱਚੇ। ਇਹ ਇੱਕ ਮੈਂ ਤੁਹਾਨੂੰ ਹੋਰ ਗੱਲ ਐਡ ਕਰਨੀ ਚਾਹੁੰਦਾ, ਇਹਨਾਂ 'ਚ ਨਾ ਜ਼ਿਆਦਾ ਜੇ ਵੀਹ ਪੱਚੀ ਘਰ ਹੈ, ਉਹਨਾਂ 'ਚੋਂ ਕੁਛ ਦਸ ਪਰਸੈਂਟ ਬੰਦਿਆਂ ਨੂੰ ਕੈਂਸਰ ਦੀ ਵੀ ਪ੍ਰੋਬਲਮ ਹੈ, ਜਿਹਦੇ ਕਈ ਜਣਿਆਂ ਦੀ ਡੈਥ ਵੀ ਹੋ ਲਈ।
ਹੂੰ। ਜੀ।
ਤੇ ਹੁਣ ਇਹ ਇੱਕ ਬਿਮਾਰੀ ਇਹੋ ਜਿਹੀ ਭਿਆਨਕ ਹੈ ਜਿਹਦੇ ਵਿੱਚ ਲੋਕ ਸਾਹਮਣੇ ਨਹੀਂ ਆ ਕੇ ਦੱਸਦੇ, ਇਲਾਜ ਕਰਾਉਣ ਤੋਂ ਵੀ ਸ਼ਰਮਾ।
ਹੂੰ।
ਮੇਰਾ ਭਰਾ ਹੈ ਇੱਥੇ ਖੜਾ, ਉਹਦੇ ਡੈਡੀ ਦੀ ਡੈਥ ਇਸੀ ਕਾਰਨ ਹੋਈ ਹੈ, ਜਦੋਂ ਗਲੀਆਂ 'ਚ ਪਾਣੀ ਖੜਦਾ ਤਾਂ। ਹੁਣ ਉੱਥੋਂ ਨਿਕਲ ਕੇ ਸੜਕ ਪਰ ਆ ਗਿਆ, ਹੁਣ ਇਹ ਸੜਕ ਵਾਲਿਆਂ ਦੀ ਵਾਰੀ ਹੈ।
ਅ ਸੋ ਤੁਸੀਂ ਦੇਖਿਆ ਪਿੰਡ ਦੇ ਹਾਲਾਤ। ਪ੍ਰਸ਼ਾਸਨ ਅੱਗੇ, ਮੇਰੀ ਪੰਚਾਇਤ ਅੱਗੇ ਵੀ ਇਹ ਅਪੀਲ ਹੈ ਕਿ ਇਹਨਾਂ ਦਾ ਜਲਦ ਤੋਂ ਜਲਦ ਹੱਲ ਕਰਵਾਇਆ ਜਾਵੇ।
ਮੈਡਮ, ਆਪਣਾ ਨਾਮ ਕੀ ਹੈ ਜੀ? ਕਿਹੜੇ ਪਿੰਡ ਦੇ ਸਰਪੰਚ ਹੋ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ, ਮੈਂ ਝਿੰਗੜਾਂ ਕਲਾਂ ਤੋਂ ਸਰਪੰਚ
ਅਹ ਤੁਹਾਡੇ ਪਿੰਡ ਦੇ ਵਿੱਚ ਅੱਜ ਕਾਫੀ ਲੋਕ ਕਹਿ ਰਹੇ ਸੀਗੇ ਕਿ ਪਾਣੀ ਦਾ ਜਿਹੜਾ ਗੰਦਾ ਪਾਣੀ ਹੈ, ਉਹ ਗਲੀਆਂ 'ਚ ਖੜਾ ਹੈ ਜੀ ਤੇ ਕੂੜੇ ਦੇ ਢੇਰ ਲੱਗੇ ਹੋਏ ਹੈ। ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਹਾਂ। ਸਰ, ਇਹ ਜਿਹੜਾ ਪਾਣੀ ਦਾ ਮਸਲਾ ਹੈ, ਇਹ ਸਾਡਾ ਕੋਈ ਅੱਜ ਦਾ ਮਸਲਾ ਨਹੀਂ ਹੈ। ਇਹ ਬਹੁਤ ਮਤਲਬ ਬਾਰਾਂ ਤੇਰਾਂ ਸਾਲ, ਚੌਦਾਂ ਸਾਲ ਤੋਂ ਕਹਿ ਸਕਦੇ ਹਾਂ ਵੀ ਇਹ ਮਸਲਾ ਜਿਹੜਾ ਹੈਗਾ ਚੱਲ ਰਿਹਾ। ਸਮੇਂ-ਸਮੇਂ ਦੇ ਪੰਚਾਇਤਾਂ ਆਉਂਦੀਆਂ ਰਹੀਆਂ, ਉਹਨੂੰ ਛੱਪੜ ਦੀ ਸਫਾਈ ਕਰਾ ਦੇਣੀ ਅਤੇ ਮੁੜ ਕੇ ਪਾਣੀ ਫੇਰ ਉਸੇ ਤਰ੍ਹਾਂ ਗਲੀਆਂ ਨਾਲੀਆਂ ਵਿੱਚ ਭਰ ਜਾਂਦਾ, ਛੱਪੜ ਓਵਰਫਲੋ ਹੋ ਜਾਂਦਾ। ਅਤੇ ਅੱਜ ਤੱਕ ਕਿਸੇ ਨੇ ਇਹਦਾ ਕੋਈ ਪਰਮਾਨੈਂਟ ਸੋਲਿਊਸ਼ਨ ਸੋਚਣ ਦੀ ਕੋਸ਼ਿਸ਼ ਨਹੀਂ ਕਰੀ। ਅਤੇ ਇਹ ਜੇ ਜੇ ਆਪਾਂ ਇਹਦਾ ਹੁਣ ਵੀ ਅਸੀਂ ਵੀ ਇਹਦਾ ਪਰਮਾਨੈਂਟ ਕੋਈ ਸੋਲਿਊਸ਼ਨ ਨਹੀਂ ਲੱਭਦੇ ਤਾਂ ਇਹ ਸਮੱਸਿਆ ਇਉਂ ਦੀ ਤਿਉਂ ਹੀ ਰਹੇਗੀ, ਕਿਉਂਕਿ ਪਾਣੀ ਜਿਹੜਾ ਹੈਗਾ ਸਾਡੇ ਪਿੰਡ ਦੇ ਉਹ ਛੱਪੜ ਦੇ ਵਿੱਚੋਂ ਓਵਰਫਲੋ ਹੈ ਜਿਹੜਾ ਉਹਦਾ, ਜਾਂ ਨਿਕਾਸੀ ਕਹਿ ਲਓ, ਉਹ ਕੋਈ ਵੀ ਨਹੀਂ ਹੈ। ਅਤੇ ਅਸੀਂ ਸਾਡੀ ਪੂਰੀ ਕੋਸ਼ਿਸ਼ ਜਾਰੀ ਹੈ ਕਿ ਅਸੀਂ ਇਸ ਛੱਪੜ ਦਾ ਜਿਹੜਾ ਹੈਗਾ ਓਵਰਫਲੋ ਅਤੇ ਇਹਦਾ ਪਾਣੀ, ਉਹਨੂੰ ਅਸੀਂ ਇਹਦੀ ਨਿਕਾਸੀ ਦਾ ਪ੍ਰਬੰਧ ਕਰੀਏ ਅਤੇ ਪਰਮਾਨੈਂਟ ਪ੍ਰਬੰਧ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਇਹ ਜਿਹੜਾ ਪਾਣੀ ਆ, ਗੰਦਾ ਪਾਣੀ, ਇਹ ਗਲੀਆਂ ਨਾਲੀਆਂ 'ਚ ਆਪਾਂ ਨੂੰ ਖੜ੍ਹਿਆ ਨਾ ਮਿਲੇ।
ਅਹ ਮੈਡਮ, ਉੱਥੇ ਇੱਕ ਟਿਊਸ਼ਨ ਸੈਂਟਰ ਹੈ ਤੇ ਤੀਹ ਪੈਂਤੀ ਬੱਚੇ ਜਿਹੜੇ ਰੋਜ਼ ਆਉਂਦੇ ਆ ਤੇ ਕਹਿ ਰਹੇ ਆ ਕਿ ਲੋਕ ਕਾਫੀ ਬਿਮਾਰ ਵੀ ਹੋ ਰਹੇ ਨੇ, ਤੇ ਇਸ ਸਮੱਸਿਆ ਦਾ ਹੱਲ ਕਦੋਂ ਤੱਕ ਕੀਤਾ ਜਾ ਸਕਦਾ ਹੈ?
ਸਰ, ਇਹਦਾ ਅਸੀਂ ਪਰ ਟੈਂਪਰੇਰੀ ਹੱਲ ਜਿੱਥੋਂ ਵੀ ਜੋ ਸਾਡੇ ਪੋਸੀਬਲ ਹੁੰਦਾ ਸੀਗਾ, ਅਸੀਂ ਸਮੇਂ-ਸਮੇਂ 'ਤੇ ਕਰਦੇ ਆ ਰਹੇ ਹਾਂ। ਜਦੋਂ ਵੀ ਉੱਥੇ ਪਾਣੀ ਜ਼ਿਆਦਾ ਖੜ੍ਹਦਾ ਤਾਂ ਅਸੀਂ ਉਹਦਾ ਪ ਟੈਂਪਰੇਰੀ ਹੱਲ ਕਰ ਦਿੰਦੇ ਹਾਂ।
ਇਸ ਵਕਤ ਵੀ ਖੜਾ ਹੈ ਮੈਡਮ?
ਹਾਂਜੀ ਸਰ, ਹੁਣ ਵੀ ਖੜ੍ਹਾ ਅਤੇ ਹੁਣ ਵੀ ਇਹ ਬਹੁਤ ਜਲਦ ਇੱਕ ਦੋ ਦਿਨ ਦੇ ਵਿੱਚ ਹੀ ਇਹ ਅਸੀਂ ਇਹਦਾ ਜਿਹੜਾ ਟੈਂਪਰੇਰੀ ਹੱਲ ਹੈ ਉਹ ਕਰਨ ਲੱਗੇ
ਅਹ ਤੁਹਾਡੇ ਪਿੰਡ ਦੇ ਚਾਰ ਪੰਚ ਹੈ ਜਿਹੜੇ ਸਸਪੈਂਡ ਕੀਤੇ ਗਏ ਨੇ ਤੇ ਉਹਨਾਂ 'ਚ ਰੋਸ਼ ਹੈ ਅਹ ਵੀ ਪਿੰਡ ਦੇ ਜੋ ਸਰਪੰਚ ਹੈ ਉਹਨਾਂ ਨੇ ਜਾਣਬੁੱਝ ਕੇ ਉਹਨਾਂ ਨੂੰ ਅਹ ਜਿਹੜਾ ਸਸਪੈਂਡ ਕਰਾਇਆ। ਅਹ ਕੀ ਮਾਮਲਾ ਮੈਡਮ?
ਹਾਂ। ਸਰ
ਕਿਉਂ ਕਿਉਂ ਪਿੰਡ ਦੇ ਜਿਹੜੀ ਪੰਚਾਇਤ ਹੈ ਨਾਲ ਉਹਨੂੰ ਲੈ ਕੇ ਨਹੀਂ ਚੱਲ ਸਕਦੀ?
ਸਰ ਇਹ ਚੀਜ਼ ਚਲੋ ਮੈਂ ਕੈਮਰੇ ਦੇ ਮਾਧਿਅਮ ਨਾਲ ਕਹਿਣਾ ਚਾਹੁੰਦੀ ਹਾਂ ਵੀ ਇਹ ਚੀਜ਼ ਹੈ ਵੀ ਕੌਣ ਕਿਸੇ ਨੂੰ ਸਸਪੈਂਡ ਕਰਾਉਂਦਾ ਅਤੇ ਕੌਣ ਸਸਪੈਂਡ ਕਰਾ ਸਕਦਾ ਹੈ। ਆਪਣੀਆਂ ਨਲਾਇਕੀਆਂ ਕਾਰਨ ਜਾਂ ਆਪਣੇ ਕਾਰਨਾਂ ਕਰਕੇ ਇਹ ਜਿਹੜੀ ਨੌਬਤ ਹੈ, ਸਸਪੈਂਸ਼ਨ ਦੀ ਨੌਬਤ ਆਪਣੇ ਕਾਰਨਾਂ ਕਰਕੇ ਆਉਂਦੀ ਹੈ। ਜਿਸ ਦਿਨ ਤੋਂ ਮੈਂ ਸਰਪੰਚ ਬਣੀ ਹਾਂ, ਪਹਿਲੇ ਦਿਨ ਤੋਂ ਉਸ ਦਿਨ ਤੋਂ ਹੀ ਮੇਰੀ ਜਿਹੜੀ ਇਹ ਚਾਰੇ ਮੈਂਬਰ ਸਾਹਿਬਾਨ ਨੇ, ਇਹਨਾਂ ਨੇ ਮੇਰਾ ਕਿਸੇ ਵੀ ਕਾਰਜ ਵਿੱਚ ਸਹਿਯੋਗ ਨਹੀਂ ਦਿੱਤਾ। ਅਤੇ ਮੇਰਾ ਜਿਹੜਾ ਮੇਨ ਮਸਲਾ ਏ ਉਹ ਪਾਣੀ ਦਾ ਏ, ਕਿਉਂਕਿ ਬਾਕੀ ਸਾਰੇ ਜਿਹੜੇ ਵਿਕਾਸ ਕਾਰਜ ਆ ਉਹ ਨਾਲ ਨਾਲ ਚੱਲਣਗੇ, ਪਰ ਮੇਨ ਮੁੱਦਾ ਅੱਜ ਪਿੰਡ ਦਾ ਜਿਹੜਾ ਹੈ ਉਹ ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਬਣਿਆ ਹੋਇਆ। ਅਤੇ ਮੈਂ ਇਹ ਜਿਹੜਾ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਮੈਂ ਇਹਦਾ ਪੱਕਾ ਪਰਮਾਨੈਂਟ ਹੱਲ ਕਰਨ ਬਾਰੇ ਜਿਹੜੀ ਆ ਇਹਨਾਂ ਨਾਲ ਪੰਚ ਸਾਹਿਬਾਨ ਨਾਲ ਸ਼ੁਰੂ ਤੋਂ ਇਹਨਾਂ ਦੀ ਸਹਿਮਤੀ ਮੰਗਦੀ ਆ ਰਹੀ ਹਾਂ, ਪਰ ਇਹਨਾਂ ਨੇ ਮੈਨੂੰ ਪਾਣੀ ਦੇ ਜਿਹੜੇ ਹੈਗੇ ਪਰਮਾਨੈਂਟ ਹੱਲ ਦੀ ਕਦੇ ਵੀ ਸਹਿਮਤੀ ਨਹੀਂ ਦਿੱਤੀ। ਅਤੇ ਇਹ ਸਹਿਮਤੀ ਨਾ ਦੇਣ ਕਾਰਨ ਜਿਹੜੀ ਹੈਗੀ ਆ ਇਹਨਾਂ ਦੀ ਸਸਪੈਂਸ਼ਨ ਇਹ ਬਣੀ ਆ, ਕਿਉਂਕਿ ਜਿੱਦਾਂ ਹੁਣ ਅੱਜ ਵੀ ਅਗਰ ਤੁਹਾਨੂੰ ਪਿੰਡ ਵਾਲਿਆਂ ਦੀ ਕੋਈ ਸ਼ਿਕਾਇਤ ਜਾਂਦੀ ਆ ਕਿ ਪਾਣੀ ਦਾ ਹੱਲ ਨਹੀਂ ਹੁੰਦਾ, ਤਾਂ ਅੱਜ ਅਸੀਂ ਟੈਂਪਰੇਰੀ ਹੱਲ ਕਰ ਦੇਣਾ, ਤੁਸੀਂ ਦਸ ਦਿਨ ਬਾਅਦ, ਪੰਜ ਦਿਨ ਬਾਅਦ ਪਿੰਡ ਫੇਰ ਵਿਜ਼ਿਟ ਕਰਿਓ, ਉਹ ਪਾਣੀ ਸੇਮ ਗਲੀਆਂ ਵਿੱਚ ਹੀ ਖੜ੍ਹਾ ਰਹੇਗਾ। ਪਰ ਅਸੀਂ ਆਪਣੇ ਵੱਲੋਂ ਲੋਕਾਂ ਨੂੰ ਪਰੇਸ਼ਾਨੀਆਂ ਚੋਂ ਕੱਢਣ ਲਈ ਟੈਂਪਰੇਰੀ ਹੱਲ ਕਰਾਂਗੇ, ਜ਼ਰੂਰ ਕਰਾਂਗੇ, ਪਰ ਇਹਦੇ ਪਰਮਾਨੈਂਟ ਹੱਲ ਵਾਸਤੇ ਮੇਰੀ ਪੁਰਜ਼ੋਰ ਜਿਹੜੀ ਹੈਗੀ ਆ ਕੋਸ਼ਿਸ਼ ਜਾਰੀ ਆ। ਕਾਗਜ਼ੀ ਪੱਤਰੀ ਮੇਰਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਅਤੇ ਇਹਦੇ ਕੰਮ ਦੇ ਵਿੱਚ ਦੇਰੀ ਹੋਣ ਦੀ ਕਾਰਨ ਹੀ ਮੇਰੇ ਪੰਚ ਸਾਹਿਬਾਨ ਨੇ ਕਿ ਜੇ ਅੱਜ ਤੋਂ ਪਹਿਲਾਂ ਇਹ ਸਾਲ ਪਹਿਲਾਂ ਮੈਨੂੰ ਇਸ ਚੀਜ਼ 'ਤੇ ਸਹਿਮਤੀ ਦੇ ਦਿੰਦੇ ਤਾਂ ਸ਼ਾਇਦ ਅੱਜ ਮੇਰੇ ਪਿੰਡ ਦੀ ਇਹ ਦਸ਼ਾ ਨਾ ਹੁੰਦੀ।
ਅ, ਅ, ਇੱਕ ਗੁਰੂ ਘਰ ਦੇ ਕੋਲ ਕੋਈ ਗਲੀ ਬਣ ਰਹੀ ਸੀਗੀ ਜਿੱਥੇ ਪੇਵਰ ਬਲਾਕ ਤੱਕ ਆ ਚੁੱਕੇ ਸੀਗੇ, ਅ, ਪਿੰਡ ਦੇ ਲੋਕ ਕਹਿ ਰਹੇ ਨੇ ਪੇਵਰ ਬਲਾਕ ਤੱਕ ਉਦੋਂ ਚੱਕ ਲਏ ਗਏ, ਸਰਪੰਚ ਨੇ ਆਪਣੇ ਘਰ ਦੇ ਨੇੜੇ ਗਲੀ ਬਣਵਾ ਲਈ, ਕਾਰਨ ਕੀ ਸੀਗਾ ਜੀ?
ਸਰ, ਉਹ ਜਿਹੜੀ ਗਲੀ ਸੀਗੀ ਉਹ ਬਣਦੀਆਂ ਇਲੈਕਸ਼ਨ ਦੇ ਟਾਈਮ ਉਹ ਗਲੀਆਂ ਬਣ ਰਹੀਆਂ ਸੀਗੀਆਂ ਅਤੇ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਉਹ ਗਲੀਆਂ ਦਾ ਜਿਹੜਾ ਕੰਮ ਰਾਤ ਨੂੰ ਰੋਕ ਦਿੱਤਾ ਗਿਆ। ਅਤੇ ਜਦੋਂ ਸਾਡੀ ਪੰਚਾਇਤ ਬਣੀ ਤਾਂ ਉਸ ਤੋਂ ਬਾਅਦ ਜਦੋਂ ਅਸੀਂ ਸਾਨੂੰ ਚਾਰਜ ਮਿਲਿਆ, ਉਹ ਤੋਂ ਬਾਅਦ ਇਹ ਅਸੀਂ ਜਿਹੜੀਆਂ ਗਲੀਆਂ ਨੇ ਆਪਾਂ ਬਣਾਉਣੀਆਂ ਸੀਗੀਆਂ। ਅਤੇ ਸਰ ਇਹ ਹੁਣ ਜਿਹੜਾ ਫੰਡ ਸੀ, ਉਹ ਗਲੀ ਜਿਹੜੀ ਹੈਗੀ ਆ ਉਹ ਬਹੁਤ ਵੱਡੀ ਆ, ਉਹ ਗਲੀ ਅਸੀਂ ਮਨਰੇਗਾ ਅਤੇ ਗ੍ਰਾਮ ਪੰਚਾਇਤ ਦੇ ਕਨਵਰਜੈਂਸ ਦੇ ਨਾਲ ਪਾਸ ਕਰਵਾਈ ਅਤੇ ਗਲੀ ਉਹ ਪਾਸ ਹੋ ਚੁੱਕੀ ਆ। ਅਤੇ ਰਹੀ ਜਿਹੜੀ ਪੇਵਰ ਦੀ ਗੱਲ ਹੈ, ਉਹ ਜੋ ਥੋੜ੍ਹੀ ਬਹੁਤੀ ਉੱਥੇ ਪੇਵਰ ਬਚਦੀ ਪਈ ਸੀਗੀ ਉਹ ਮੈਂ ਇਸ ਕਰਕੇ ਨਹੀਂ ਚੁਕਵਾਈ ਕਿ ਮੈਂ ਆਪਣੇ ਘਰ ਦੇ ਕੋਲ ਚੁਕਵਾ ਲਈ ਜਾਂ ਆਪਣੀ ਗਲੀ 'ਚ ਲਗਵਾ ਲਈ। ਜਿਹੜੀ ਪਿੱਛੇ ਗਲੀ ਦੇ ਵਿੱਚ ਪੇਵਰ ਲੱਗੀ ਆ ਉਹ ਮਨਰੇਗਾ ਤਹਿਤ ਸਾਰੀ ਨਵੀਂ ਪੇਵਰ ਆਈ ਆ। ਉਹ ਸਿਰਫ ਮੈਂ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਘਰ ਦੇ ਨਜ਼ਦੀਕ ਲਿਆ ਕੇ ਰੱਖੀ, ਕਿਉਂਕਿ ਉਸ ਦੇ ਵਿੱਚੋਂ ਬਹੁਤ ਸਾਰੀ ਪੇਵਰ ਹੈ ਜਿਹੜੀ ਉਹ ਚੋਰੀ ਹੋ ਰਹੀ ਸੀਗੀ ਅਤੇ ਉਹ ਮੈਂ ਸਾਂਭੀ ਹੋਈ ਆ, ਪਈ ਆ ਪੇਵਰ ਮੇਰੇ ਘਰ ਦੇ ਅੱਗੇ। ਅਤੇ ਉਹ ਗਲੀ ਨਾ ਬਣਾਉਣ ਦਾ ਕਾਰਨ ਇਹ ਆ ਸਰ ਕਿ ਪਹਿਲੀ ਗੱਲ ਤਾਂ ਸਾਡੇ ਕੋਲ ਪੰਚਾਇਤ ਦਾ ਉਹਦਾ ਫੰਡ ਨਹੀਂ ਹੈਗਾ, ਮਨਰੇਗਾ ਦੇ ਨਾਲ ਇਕੱਲੀ ਉਹ ਗਲੀ ਬਣਨੀ ਨਹੀਂ। ਦੂਸਰਾ ਰੀਜ਼ਨ ਇਹ ਆ ਕਿ ਉਹ ਗਲੀ ਦੇ ਵਿੱਚ ਨੂੰ ਸੈਂਟਰ ਦੇ ਵਿੱਚ ਨੂੰ ਸੀਵਰੇਜ ਪਾਈਪ ਆ ਰਹੀ ਆ। ਅਤੇ ਮੇਰਾ ਜਿਹੜਾ ਹੁਣ ਪ੍ਰੋਜੈਕਟ ਹੈ ਥਾਪਰ ਮਾਡਲ ਪਿੰਡ ਨੂੰ ਆ ਚੁੱਕਿਆ, ਮੈਡਮ ਅਨਮੋਲ ਗਗਨ ਮਾਨ ਦੇ ਸਹਿਯੋਗ ਨਾਲ ਮੇਰੇ ਪਿੰਡ ਨੂੰ ਥਾਪਰ ਮਾਡਲ ਦੀ ਗ੍ਰਾਂਟ ਮਿਲ ਚੁੱਕੀ ਆ, ਸਰਕਾਰ ਦਾ ਮੇਰੇ ਨਾਲ ਬਹੁਤ ਸਹਿਯੋਗ ਹੈ। ਅਤੇ ਉਹ ਜਦੋਂ ਆਪਾਂ ਨੇ ਥਾਪਰ ਮਾਡਲ ਦਾ ਪ੍ਰੋਜੈਕਟ ਬਣਾਉਣਾ ਹੈ ਅਤੇ ਆਪਾਂ ਸੀਵਰੇਜ ਵੀ ਸਾਰਾ ਸਾਫ਼ ਕਰਨਾ ਤਾਂ ਕਿ ਜਿਹੜੀ ਬਲੋਕੇਜ ਆ ਉਹ ਪਤਾ ਲੱਗੇ। ਹੋ ਸਕਦਾ ਉਹ ਪਾਈਪਲਾਈਨ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਉਹ ਕਿਤੋਂ ਲੀਕ ਹੋਵੇ, ਟੁੱਟੀ ਹੋਵੇ, ਅਤੇ ਬਣੀ ਹੋਈ ਗਲੀ ਨੂੰ ਆਪਾਂ ਦੁਬਾਰੇ ਪੱਟ ਕੇ, ਉਹ ਬਹੁਤ ਵੱਡੀ ਗਲੀ ਆ, ਉਹਨੂੰ ਕੋਈ ਛੋਟੀ ਗਲੀ ਹੋਵੇ ਆਪਾਂ ਉਹਨੂੰ ਪੱਟਾਂਗੇ, ਪੱਟ ਕੇ ਦੇਖ ਲਾਂਗੇ, ਪਰ ਉਹ ਪੰਦਰਾਂ ਲੱਖ ਵੀਹ ਲੱਖ ਦਾ ਪ੍ਰੋਜੈਕਟ ਜੇ ਉੱਥੇ ਆਪਾਂ ਲੱਗਦਾ ਏ ਤਾਂ ਉਹਨੂੰ ਜਦੋਂ ਆਪਾਂ ਬਣਾ ਕੇ ਛੇ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਪੱਟਾਂਗੇ ਤਾਂ ਸਰਕਾਰ ਦੇ ਜਿਹੜੇ ਪੈਸੇ ਦੀ ਉਹ ਬਰਬਾਦੀ ਹੋਵੇ।
ਮੈਡਮ, ਜਿਹੜੇ ਇੱਕ ਕੋਈ ਪਾਈਪਲਾਈਨ ਪਾਉਣ ਦਾ ਮੁੱਦਾ ਹੈ, ਉਹ ਕਹਿੰਦੇ ਵੀ ਲੈਵਲ ਕਾਫੀ ਉੱਚਾ ਲੈਵਲ ਹੈ, ਉਹ ਉੱਥੇ ਪਾਈਪ ਦਾ ਪਾ- ਪਾਈਪ ਨਾਲ ਪਾਣੀ ਜਾਣਾ ਹੀ ਨਹੀਂ, ਉਹ ਕੀ ਮਾਮਲਾ ਹੈ ਜੀ?
ਸਰ, ਮੇਰਾ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਆਪਣਾ ਭੂਮੀ ਰੱਖਿਆ ਵਿਭਾਗ ਹੈ, ਉਹਨਾਂ ਦੇ ਨਾਲ ਮੇਰੀ ਤਾਲਮੇਲ ਹੋਇਆ ਅਤੇ ਉਹਨਾਂ ਵੱਲੋਂ ਮੈਨੂੰ ਇੱਕ ਜਿਹੜੀ ਹੈਗੀ ਪਿੰਡ ਨੂੰ ਬਹੁਤ ਵਧੀਆ ਸਕੀਮ ਹੈ ਜਿਹੜੀ ਉਹ ਦਿੱਤੀ ਜਾ ਰਹੀ ਆ। ਅਤੇ ਮੇਰਾ ਜਿਹੜਾ ਮਸਲਾ ਸ਼ੁਰੂ ਤੋਂ ਹੀ, ਮੈਂ ਪਹਿਲਾਂ ਵੀ ਬੋਲ ਚੁੱਕੀ ਹਾਂ ਕਿ ਇੱਥੇ ਹੀ ਘੁੰਮ ਰਿਹਾ ਕਿ ਭੂਮੀ ਰੱਖਿਆ ਵਿਭਾਗ ਵੱਲੋਂ ਛੱਪੜ ਦਾ ਜਿਹੜਾ ਪਾਣੀ ਆ ਉਹਨੂੰ ਲੋਕਾਂ ਨੂੰ ਸਿੰਚਾਈ ਵਾਸਤੇ ਪ੍ਰੋਵਾਈਡ ਕਰਵਾਉਣਾ ਹੈ, ਅਤੇ ਉਹ ਇੱਕ ਐਡਾ ਵਧੀਆ ਪ੍ਰੋਜੈਕਟ ਪਿੰਡ ਨੂੰ ਆ ਰਿਹਾ ਜਿਹਦੇ ਵਿੱਚ ਉਹ ਸਾਰਾ ਪਾਈਪਲਾਈਨ ਜਿੰਨੀ ਵੀ ਪੈਣੀ ਆ ਉਹ ਫ੍ਰੀ ਪਾਈ ਜਾਣੀ ਆ, ਮਤਲਬ ਸਰਕਾਰੀ ਤੌਰ 'ਤੇ ਹੀ ਪਾਈ ਜਾਣੀ ਆ, ਕੋਈ ਪੰਚਾਇਤ ਫੰਡ ਦੀ ਜ਼ਰੂਰਤ ਨਹੀਂ ਜਾਂ ਆਪਾਂ ਨੂੰ ਕੋਈ ਸਪੈਸੀਫਿਕ ਫੰਡ ਦੀ ਜ਼ਰੂਰਤ ਨਹੀਂ ਪੈਣੀ। ਅਤੇ ਰਿਹਾ ਮਸਲਾ ਸਰ ਚੜ੍ਹਦੀ ਵੱਲ ਨੂੰ ਜਾਣ ਦਾ, ਅਤੇ ਜਿੱਥੇ ਆਪਣੀ ਜਿਹੜੀ ਪਿੰਡ ਦਾ ਰਕਬਾ ਹੋਏਗਾ, ਪਾਣੀ ਤਾਂ ਆਪਾਂ ਉਹਨਾਂ ਖੇਤਾਂ ਨੂੰ ਹੀ ਦੇ ਸਕਦੇ ਹਾਂ। ਅਤੇ ਜੇ ਇਹ ਹੁਣ ਚੜ੍ਹਦੀ ਵੱਲ ਦੀ ਗੱਲ ਕਰੀਏ ਜਾਂ ਛਿਪਦੀ ਵੱਲ ਦੀ ਗੱਲ ਕਰੀਏ, ਅਤੇ ਇਹ ਤਾਂ ਟੈਕਨੀਕਲ ਪਰਸਨਸ ਨੇ ਦੇਖਣਾ ਹੈ ਵੀ ਚੜ੍ਹਦੀ ਵੱਲ ਨੂੰ ਪਾਣੀ ਜਾਏਗਾ ਜਾਂ ਨਹੀਂ ਜਾਏਗਾ। ਉਹ 'ਚ ਨਾ ਮੇਰਾ ਕੋਈ ਰੋਲ ਹੈ ਅਤੇ ਨਾ ਹੀ ਪੰਚ ਸਾਹਿਬਾਨਾਂ ਦਾ, ਨਾ ਪਿੰਡ ਵਾਸੀਆਂ ਦਾ। ਅਤੇ ਟੈਕਨੀਕਲ ਪਰਸਨ ਜਿਹੜੇ ਹੈਗੇ ਆ, ਜੇਈ ਸਾਹਿਬ ਜਾਂ ਜੋ ਵੀ ਉਹਨਾਂ ਦੇ ਅਧਿਕਾਰੀ ਹੋਣਗੇ, ਉਹ ਇਹ ਡਿਸਾਈਡ ਕਰਨਗੇ ਕਿ ਪਾਣੀ ਕਿੱਧਰ ਨੂੰ ਜਾਏਗਾ ਜਾਂ ਨਹੀਂ ਜਾਏਗਾ। ਅਤੇ ਬਾਕੀ ਸਰ ਜਿੱਧਰ ਉਹਨਾਂ ਦਾ ਸਿੰਚਾਈ ਵਿਭਾਗ ਦਾ ਇੱਕ ਸ਼ਰਤ ਹੈ ਉਹਨਾਂ ਵੱਲੋਂ ਕਿ ਜਿੱਧਰ ਪਿੰਡ ਦਾ ਵੱਧ ਰਕਬਾ ਹੈ ਅਤੇ ਪਾਣੀ ਆਪਾਂ ਜਿਹੜਾ ਹੈਗਾ, ਕਿਉਂਕਿ ਇਹ ਪ੍ਰੋਜੈਕਟ ਵੀ ਪੰਦਰਾਂ ਵੀਹ ਲੱਖ ਦਾ ਪ੍ਰੋਜੈਕਟ ਲੱਗਣਾ ਹੈ, ਅਤੇ ਹੁਣ ਜੇ ਉਹ ਚਾਰ ਕਿੱਲਿਆਂ ਨੂੰ ਪੰਦਰਾਂ ਲੱਖ ਰੁਪਈਆ ਲਾ ਕੇ ਪਾਣੀ ਦੇਣਗੇ ਤਾਂ ਉਹ ਵਿਭਾਗ ਮਤਲਬ ਪਾਸ ਨਹੀਂ ਕਰੇਗਾ, ਅਤੇ ਜਿੱਧਰ ਵੱਧ ਤੋਂ ਵੱਧ ਰਕਬਾ ਹੈ ਪਾਣੀ ਨੂੰ ਉੱਧਰ ਹੀ ਪਹੁੰਚਾਇਆ ਜਾਵੇਗਾ।
ਅ, ਮੈਡਮ, ਆਖਰੀ ਸਵਾਲ ਹੈ, ਪਿੰਡ ਦੇ ਨਾਲੇ ਜਿਹੜੇ ਕਾਫੀ ਜੰਮੇ ਹੋਏ ਨੇ, ਪਾਈਪਾਂ ਜੰਮੀਆਂ ਹੋਈਆਂ, ਇਹਨਾਂ ਨੂੰ ਆਖਰੀ ਟਾਈਮ ਕਦੋਂ ਸਾਫ਼ ਕਰਵਾਇਆ ਸੀ ਤੇ ਹੁਣ ਕਦੋਂ ਸਾਫ਼ ਕਰਵਾਉਣ ਦੀ ਜਿਹੜਾ ਪਲਾਨ ਹੈ?
ਸਰ, ਮੇਰਾ ਪਲਾਨ ਬਹੁਤ ਜਲਦੀ ਇਸੇ ਕੰਮ 'ਤੇ ਹੁਣ ਮੈਂ, ਕਿਉਂਕਿ ਮੇਰੇ ਕੋਲ ਹੁਣ ਅਥਾਰਟੀ ਆ ਕਿ ਮੈਂ ਕੰਮ ਕਰਾ ਸਕਾਂ, ਮੈਨੂੰ ਕੋਈ ਰੋਕ ਨਹੀਂ ਹੈਗੀ, ਕਿਉਂਕਿ ਹੁਣ ਤੱਕ ਕੋਈ ਮਤਾ ਨਹੀਂ ਸੀ ਪੈਂਦਾ ਜਾਂ ਕੋਈ ਵੀ ਮਤਲਬ ਇਹ ਸਹਿਯੋਗ ਨਹੀਂ ਸੀ ਕੋਈ ਨਾ ਪ੍ਰੈ ਮਤਲਬ ਆਪਣੇ ਨਾਲ ਇਹਨਾਂ ਦਾ ਕੋਈ ਫਿਜ਼ੀਕਲੀ ਸਹਿਯੋਗ ਸੀ ਵੀ ਆਪ ਆ ਕੇ ਮੇਰੇ ਨਾਲ ਕੋਈ ਸਹਿਯੋਗ ਨਾਲ ਕੰਮ ਕਰਾਉਂਦੇ ਨੇ। ਅਤੇ ਹੁਣ ਮੈਂ ਸਰ ਇਹਦੀ ਮੇਰੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਕਿ ਅੱਜ ਤੋਂ ਹੀ ਮੇਰੀ ਇਹ ਜਿਹੜੀ ਕੋਸ਼ਿਸ਼ ਹੈ ਸ਼ੁਰੂ ਹੋ ਚੁੱਕੀ ਆ ਕਿ ਆਪਾਂ ਇਹਦਾ ਜਿਹੜਾ ਬਲੋਕੇਜ ਹੋਈ ਹੋਈ ਆ ਉਹਦੇ ਪਾਣੀ ਦਾ ਹੱਲ ਕਰੀਏ, ਅਤੇ ਨਾਲ ਹੀ ਜਿਹੜਾ ਹੈਗਾ ਟੈਂਪਰੇਰੀ ਹੱਲ ਮੇਰੇ ਵੱਲੋਂ ਜੋ ਵੀ ਹੋ ਸਕਦਾ ਹੈ ਉਹ ਆਪਾਂ ਕਰਾਂਗੇ।